Audio Jungle. Audio Jungle.
Narendra Modi ਜਿੰਦਾਬਾਦ, ਨਰਿੰਦਰ ਮੋਦੀ ਜਿੰਦਾਬਾਦ, ਨਰਿੰਦਰ ਮੋਦੀ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਤੁਹਾਡੇ ਹੈਗੇ ਬੂਥ ਅਠੰਜਾ, ਅੜਤਾਲੀ,
ਸੋਲਾਂ ਅਜੇ ਬਾਰਾਂ ਪਏ ਨੇ। ਚਲੋ ਅੱਛੀ ਗੱਲ ਹੈ। ਹਾਂਜੀ,
ਬਾਰਾਂ ਤਾਂ ਬਣੇ ਆ ਨਾ। ਆਪਣੇ ਕੋਲ ਹਾਜ਼ਰ ਇੱਥੇ ਹੈਗੇ ਤਿੰਨ, ਇੱਥੇ ਸੱਤ, ਪੰਜ, ਛੇ। ਸਾਡੇ ਜ਼ਿਲ੍ਹੇ ਦੇ ਐਕਸ ਪ੍ਰੈਜ਼ੀਡੈਂਟ ਮੰਨਾ ਸਾਹਿਬ, ਸਾਡੇ ਐਕਸ ਪ੍ਰੈਜ਼ੀਡੈਂਟ ਕਟੋਰਾ ਸਾਹਿਬ, ਸਾਡੇ ਮੰਡਲ ਦੇ ਪ੍ਰਧਾਨ ਬਲਦੇਵ ਜੀ, ਉਹਨਾਂ ਦੇ ਨਾਲ ਬਾਕੀ ਉਹਨਾਂ ਦੇ ਹੋਰ ਸਾਥੀ, ਬਾਕੀ ਸਾਰਿਆਂ ਦਾ ਨਾਮ ਦੀ ਪ੍ਰਥਾ 'ਚ ਜਾਈਏ ਤਾਂ ਟਾਈਮ ਬਹੁਤ ਨਿਕਲ ਜਾਣਾ, ਤੇ ਮੰਨਾ ਸਾਹਿਬ ਵੈਸੇ ਵੀ ਕਹਿ ਰਹੇ ਆ ਕਿ ਵੀ ਠੰਡ ਬਹੁਤ ਹੋ ਗਈ ਹੈ, ਇਸ ਕਰਕੇ ਇਸ ਗੱਲ ਦਾ ਫਤਿਹ ਬੁਲਾਈਏ ਆਪਾਂ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਬੰਧੂਓ, ਬਸ ਆਪਾਂ ਤਾਂ ਇੰਨਾ ਗੱਲ ਕਹਿਣਾ ਚਾਹੁੰਦੇ ਕਿ ਜਿਹੜਾ ਇਸ ਵੇਲੇ ਮੁੱਦਾ ਚੱਲਦਾ ਪਿਆ ਵਾ ਪੰਜਾਬ ਦੇ ਵਿੱਚ, ਐਸਾ ਕੋਈ ਵੀ ਇਨਸਾਨ ਨਹੀਂ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜਨਾ ਨਹੀਂ ਚਾਹੁੰਦਾ। ਜੇ ਆਪਾਂ ਕੋਈ ਪੁਰਾਣੀਆਂ ਪ੍ਰਸਥਿਤੀਆਂ ਦੇਖੀਏ, ਥੋੜ੍ਹੇ ਕੁ ਮਹੀਨੇ ਪਹਿਲਾਂ ਕਿਸਾਨ ਮੋਰਚੇ ਨੇ ਦੇ ਕਰਕੇ ਇੱਕ ਕੰਮ ਆਪਣਾ ਰੁਕਿਆ ਰਿਹਾ। ਭਾਰਤੀ ਜਨਤਾ ਪਾਰਟੀ ਪਾਰਟੀ ਦੇ ਵਿਰੁੱਧ ਲੋਕਾਂ ਦਾ ਥੋੜ੍ਹਾ ਜਿਹਾ ਰੋਸ ਸੀ। ਉਹ ਰੋਸ਼ ਵੀ ਪ੍ਰਧਾਨ ਮੰਤਰੀ ਜੀ ਨੇ ਫੈਸਲਾ ਲਿਆ ਤੁਹਾਡੇ ਹੱਕ ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਨੇ ਕਰਤਾਰਪੁਰ ਲਾਂਘਾ।
ਉਹਦੇ ਵਿੱਚ ਸਾਡੇ ਲੋਕ ਸਭਾ ਹਲਕਾ ਦੇ ਪ੍ਰਚਾਰਕ ਆਏ ਹੈ ਪਾਰਟੀ ਵੱਲੋਂ ਸੱਭਰਵਾਲ ਜੀ, ਮੇਰੇ ਵੀਰ ਕਟੋਰਾ ਸਾਹਿਬ, ਕੈਪਟਨ ਸਾਹਿਬ ਤੇ ਸਮੁੱਚੀ ਸਾਰੀ ਆਪਣੀ ਟੀਮ ਤੇ ਬਹੁਤ ਸਤਿਕਾਰਯੋਗ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਮੁੱਕਦੀ ਇੰਨੀ ਹੈ ਜੀ, ਘੁਮਾ ਫਿਰਾ ਕੇ ਜਿੰਨੀ ਮਰਜ਼ੀ ਸੁਣੀ ਚੱਲੀਏ, ਜਿੰਨਾ ਚਿਰ ਆਪਾਂ ਬੂਥ ਕਾਇਮ ਨਹੀਂ ਕਰਦੇ ਓਨਾ ਚਿਰ ਆਪਣੀ ਗੱਲ ਤੁਰਦੀ ਨਹੀਂ। ਤਕੜੇ ਹੋ ਕੇ ਆਪਾਂ ਤੁਹਾਡੇ ਅੜਤਾਲੀ ਬੂਥ ਆ ਮੱਲਾਂ ਵਾਲੇ ਦੇ, ਉਹਦੇ ਵਿੱਚੋਂ ਸਭ ਤੋਂ ਪਹਿਲਾਂ ਇੱਕ ਇੱਕ ਜਿਵੇਂ ਬੀ ਐਲ ਓ ਲੱਗਦਾ ਪਰ ਕਟੋਰਾ ਸਾਹਿਬ ਦੱਸਣਾ ਭੁੱਲ ਗਏ ਕਿ ਪਾਰਟੀ ਵੱਲੋਂ ਵੀ ਹਰ ਜਿੰਨੀਆਂ ਪਾਰਟੀਆਂ ਰੈਕਗਨਾਈਜ਼ ਆ, ਚਾਹੇ ਕਾਂਗਰਸ ਹੈ, ਚਾਹੇ ਭਾਰਤੀ ਜਨਤਾ ਪਾਰਟੀ ਹੈ, ਚਾਹੇ ਆਪ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਇੱਕ ਇੱਕ ਬੀ ਐਲ ਓ ਤੁਹਾਡਾ, ਏ ਬੀ ਐਲ ਓ ਕਹਿੰਦੇ ਉਹਨੂੰ, ਐਡੀਸ਼ਨਲ ਬੀ ਐਲ ਓ, ਉਹਦੇ ਕੋਲੇ ਪਾਵਰ ਹੋਊਗੀ ਵੀ ਆਪਦੇ ਬੂਥ ਤੇ ਤੀਹ ਵੋਟਾਂ ਨਵੀਆਂ ਬਣਾਉਣੀਆਂ, ਵੀ ਆ ਬੰਦੇ ਆ ਗਏ, ਉਹ ਪ੍ਰੂਫ ਦੇ ਕੇ ਬਣਾ ਸਕਦਾ। ਜਿਵੇਂ ਜਿਹਦੀ ਡੈਥ ਹੋ ਗਈ ਜਾਂ ਕੋਈ ਆਪਣੀਆਂ ਲੜਕੀਆਂ ਵਿਆਹੀਆਂ ਜਾਂਦੀਆਂ ਜਾਂ ਕੋਈ ਆਪ ਚਲਿਆ ਗਿਆ, ਉਹ ਵੋਟ ਕੱਟਣ ਦੀ ਵੀ ਉਹਦੀ ਜ਼ਿੰਮੇਵਾਰੀ ਹੈ। ਬਾਠ ਸਾਹਿਬ ਇਹਦੇ ਮੀਟਿੰਗਾਂ ਜਾਂਦੇ ਆ, ਮੈਨੂੰ ਵੀ ਉਹਨਾਂ ਮੈਸੇਜ ਆਇਆ ਸੀ। ਸਭ ਤੋਂ ਪਹਿਲਾਂ ਆਪਾਂ ਉਹਦੀ ਇੱਕ ਇੱਕ ਬੰਦੇ ਦੀ ਲਿਸਟ ਤਿਆਰ ਕਰੀਏ। ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਜਿਹੜਾ ਪੋਲਿੰਗ ਏਜੰਟ ਕਿਸੇ ਪਾਰਟੀ ਦਾ ਨਾ ਬੈਠੇ। ਜੇ ਉਹ ਆਪਾਂ ਆਪਦਾ ਏ ਬੀ ਐਲ ਓ ਨਾ ਬਣਿਆ ਹੋਊਗਾ, ਉਹਦੇ ਕੋਲ ਸਾਰਾ ਡਾਟਾ ਹੋਊਗਾ, ਉਹੋ ਹੀ ਅੰਦਰ ਬੈਠਿਆ ਕਰੂਗਾ। ਸਰਕਾਰ ਫੈਸਲਾ ਇਹ ਕਰਨ ਨੂੰ ਫਿਰਦੀ ਹੈ, ਹੋ ਸਕਦਾ ਇਸ ਪਾਰਲੀਮੈਂਟ ਦੇ ਵਿੱਚ
ਪਰ ਇਹਨਾਂ ਦਾ ਜੀ ਇੱਕ I card ਬਣਨਾ ਡੀ ਸਾਹਿਬ।
ਉਹ ਹਾਂ, ਉਹ ਆਪਾਂ ਇੱਕ ਇੱਕ ਬੰਦਾ ਦੇ ਕੇ ਆਪਾਂ ਕਾਰਡ ਬਣਾ ਕੇ ਸ਼ੁਰੂ ਕਰੀਏ। ਫਿਰ ਉਹ ਬੰਦਾ ਦੀ ਡਿਊਟੀ ਲਈਏ ਪਈ ਤੋਂ ਪੰਜ ਪੰਜ ਬੰਦੇ, ਆਪਾਂ ਗਿਆਰਾਂ ਬੰਦਿਆਂ ਤੱਕ ਪਹੁੰਚਣਾ, ਪਹਿਲਾਂ ਪੰਜਾਂ ਦੀ, ਫਿਰ ਗਿਆਰਾਂ ਦੀ। ਜਿੱਦਣ ਤੁਸੀਂ ਇਸ ਗੱਲ ਤੇ ਪਹੁੰਚ ਗਏ, ਫਿਰ ਆਪਾਂ ਨੂੰ ਇਕੱਠ ਕਰਨਾ ਕੋਈ ਕਰਨਾ ਵੀ ਭਾਈ ਆਪਦੇ ਆਪਦੇ।
ਇਹਨਾਂ ਦੀ ਟੀਮ ਦੇ ਵਿੱਚ ਮੋਹਿਤ ਢੱਲ ਸੀ ਵਾਈਸ ਪ੍ਰਧਾਨ ਜ਼ਿਲ੍ਹੇ ਦਾ, ਇਹਨਾਂ ਨੂੰ ਇੰਚਾਰਜ ਮੰਡਲ ਦਾ ਲਾਇਆ ਕਿ ਜ਼ਿਲ੍ਹੇ ਵੱਲੋਂ ਇਹ ਸਰਕਲ ਨੂੰ ਵੇਖਣਗੇ।
ਇਸ ਵਿਸ਼ੇ ਤੇ ਮੀਟਿੰਗ ਕੀਤੀ ਗਈ ਹੈ।
ਸਾਡੀ ਜੀ ਅੱਜ ਜਿਹੜੀ ਮੀਟਿੰਗ ਹੈ, ਪਾਰਟੀ ਦਾ ਅਸੀਂ ਇੱਕ ਬੂਥ ਸੰਮੇਲਨ ਕਰਨਾ ਸਾਰਾ ਹਲਕੇ ਦਾ। ਸਾਰਿਆਂ ਦੀ ਜੋ ਮੰਡਲ ਬਣੇ ਸੀ, ਮੀਟਿੰਗ ਹੋਈ ਨਹੀਂ ਸੀ। ਹੁਣ ਪਾਰਟੀ ਦਾ ਹੁਕਮ ਹੈ ਸਾਰੇ ਪਹਿਲਾਂ ਮੰਡਲਾਂ ਦੀ ਮੀਟਿੰਗ ਕਰੋ, ਉਸ ਤੋਂ ਬਾਅਦ ਬੂਥ ਸੰਮੇਲਨ ਹੋਊਗਾ। ਤੇ ਇਸ ਸੰਬੰਧ ਵਿੱਚ ਤੇ ਜਿਹੜੀ ਆਉਣ ਵਾਲਾ ਪਾਰਲੀਮੈਂਟ ਇਲੈਕਸ਼ਨ ਹੈ, ਉਹਦੀ ਸਾਰੀ ਰੂਪਰੇਖਾ ਜਿਹੜੀ।
ਇਸ ਤੋਂ ਜ਼ਿਆਦਾ ਵਧੀਆ ਕੰਮ।
ਇਲਾਕੇ ਨੂੰ ਸੰਦੇਸ਼ ਕੀ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਆਨੇ ਵੀ ਕੋਈ ਹਰ ਬੰਦੇ ਨੂੰ ਪਤਾ ਵੀ ਜੋ ਅੱਜ ਕੱਲ੍ਹ ਕੰਮ ਚੱਲ ਰਿਹਾ ਹੈ, ਸੈਂਟਰ ਸਰਕਾਰ ਦੀਆਂ ਸਕੀਮਾਂ, ਚਾਹੇ ਇਲਾਜ ਵਾਲਾ ਪੰਜ ਲੱਖ ਦਾ ਆਯੁਸ਼ਮਾਨ ਕਾਰਡ ਹੈ, ਚਾਹੇ ਗਰੀਬਾਂ ਨੂੰ ਕਣਕ ਮਿਲਦੀ ਹੈ, ਨਰੇਗਾ ਦੀਆਂ ਸਕੀਮਾਂ, ਫਿਰ ਇੱਕ ਹੋਰ ਵਿਸ਼ਵਕਰਮਾ ਯੋਜਨਾ ਆਈ ਹੈ ਵੀ ਇੱਕ ਲੱਖ ਦਾ ਕਰਜ਼ਾ ਤੁਸੀਂ ਬਿਨਾਂ ਪੰਜਾਹ ਕੁ ਪੈਸੇ ਵਿਆਜ, ਜੇ ਉਹ ਬੰਦਾ ਸਹੀ ਵਾਪਸ ਕਰ ਦਿੰਦਾ ਫਿਰ ਦੋ ਲੱਖ ਲੈ ਸਕਦਾ। ਜੇ ਦੋ ਲੱਖ ਰੁਪਈਆ ਜੇ ਜੇ ਦੋ ਲੱਖ ਰੁਪਈਆ ਉਹ ਮੋੜਦਾ, ਫਿਰ ਉਹ ਪੰਜ ਲੈ ਸਕਦਾ। ਜਿੰਨੀਆਂ ਵੀ ਸਕੀਮਾਂ ਅੱਜ ਚੱਲ ਰਹੀਆਂ, ਸੈਂਟਰ ਦੀਆਂ ਚੱਲ ਰਹੀਆਂ, ਅਸੀਂ ਤਾਂ ਲੋਕਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਇੱਕ ਵਾਰੀ ਆਪਣੇ ਵੀ ਸੈਂਟਰ ਦੇ ਡਬਲ ਇੰਜਨ ਸਰਕਾਰ ਦਾ ਮਤਲਬ ਇਹ ਉੱਤੇ ਵੀ ਸਰਕਾਰ ਹੋਵੇ ਜਿਹੜੀ ਥੱਲੇ ਹੈ। ਜਿਵੇਂ ਤੁਹਾਡੇ ਸਾਹਮਣੇ ਭਗਵੰਤ ਮਾਨ ਨੇ ਲੋਕਾਂ ਨੂੰ ਝੂਠ ਬੋਲਿਆ ਜੀ, ਮੈਂ ਤਾਂ ਮੁਰਗੀ ਦੇ ਵੀ ਪੈਸੇ ਦੇਊਂਗਾ ਤੇ ਮੈਂ ਤਾਂ ਅੰਡੇ ਦੇ ਵੀ ਪੈਸੇ ਦੇਊਂਗਾ। ਅੱਜ ਕਿੱਥੇ ਗਿਆ ਉਹ? ਜੇ ਸੈਂਟਰ ਸਰਕਾਰ ਦੇ ਪੈਸੇ ਆਏ, ਇੱਥੇ ਸਾਡੇ ਪ੍ਰਧਾਨ ਜੀ ਜਾਖੜ ਸਾਹਿਬ, ਤੁਹਾਨੂੰ ਯਾਦ ਹੋਣਾ, ਮੇਰੇ ਨਾਲ ਆਏ ਸੀ, ਦੌਰਾ ਕੀਤਾ ਸੀ, ਤੇ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਸੈਂਟਰ ਦੇ ਸਾਡੇ ਪੈਸੇ ਲਾ ਵੀ ਹੋਰ ਲੈ ਦਿੰਦੇ ਹਾਂ। ਅਸੀਂ ਤਾਂ ਬੇਨਤੀ ਕਰ ਰਹੇ ਹਾਂ ਤੇ ਸਾਨੂੰ ਕਿਹੜਾ ਸੈਂਟਰ ਜਵਾਬ ਦਿੰਦਾ ਹੈ? ਪਰ ਉਹ ਪਤਾ ਨਹੀਂ ਉਹ ਜੁਮਲੇ ਸੁਣਾਉਣ ਜਾਣਦਾ ਲੋਕਾਂ ਨੂੰ।
ਦੋ ਸਾਲ ਹੋ ਗਏ ਲੋਕ ਤੁਰੇ ਫਿਰਦੇ ਆ, ਬੀਬੀਆਂ ਸਾਡੀਆਂ ਭੈਣਾਂ ਤੁਰੀਆਂ ਫਿਰਦੀਆਂ, ਹਜ਼ਾਰ ਰੁਪਈਆ ਉਡੀਕੀ ਜਾਂਦੀਆਂ, ਕਿਹੜਾ ਵੇਲਾ ਆਊਗਾ ਹਜ਼ਾਰ ਰੁਪਈਆ ਤੇ ਅਸੀਂ ਵਰਤੀਏ, ਤੁਹਾਡੇ ਸਾਹਮਣੇ ਹੀ। ਇਸ ਕਰਕੇ ਸਾਡੀ ਬੇਨਤੀ ਵੀ ਇੱਕ ਵਾਰੀ ਬੀਜੇਪੀ ਨੂੰ ਮੌਕਾ ਦਿਓ।
ਬਾਬਾ ਜੀ ਕੀ ਹਾਲ ਹੈ? ਬਾਬਾ ਜੀ ਠੀਕ ਹੈ?
ਤੇ ਆਹ ਜਿਹੜੇ ਬਕਾਏ ਕੰਮ ਪਹਿਲਾਂ ਵੀ ਬਹੁਤ ਚਿਰ ਤੁਹਾਡੇ ਸਾਹਮਣੇ ਜੀਰੇ ਹਲਕੇ ਦੀ ਕਾਇਆ ਕਲਪ ਜਦੋਂ ਵੀ ਕੀਤੀ ਹੈ, ਜਿੰਨਾ ਚਿਰ ਬਜ਼ੁਰਗ ਰਹੇ ਆ, ਮੈਂ ਇਹ ਦਾਅਵੇ ਨਾਲ ਕਹਿ ਸਕਦਾ ਵੀ ਸਾਰੇ ਜੋ ਮੱਲਾਂ ਵਾਲੇ ਦਾ ਵੇਖ ਲਓ ਹਾਲਾਤ ਕੀ ਸੀ ਪਹਿਲਾਂ, ਚਾਹੇ ਕੋਈ ਦਾਣਾ ਮੰਡੀ ਹੈ, ਸ਼ਹਿਰ ਦਾ ਸੁਧਾਰ ਸਾਰਾ ਅਕਾਲੀ ਦਲ ਦੀ ਸਰਕਾਰ ਵੇਲੇ ਕੀਤਾ ਜੀ। ਬਹੁਤ ਬਹੁਤ ਧੰਨਵਾਦ।
ਹਾਂਜੀ, ਮੈਂ ਬਲਦੇਵ ਸਿੰਘ, ਮੰਡਲ ਪ੍ਰਧਾਨ ਮੱਲਾਂ ਵਾਲਾ ਜੀ, ਬੀਜੇਪੀ। ਅੱਜ ਸਾਡੀ ਪਹਿਲੀ ਮੀਟਿੰਗ ਇੱਥੇ ਹੋਈ ਹੈ ਜੀ, ਜਿਸ ਦੀ ਅਗਵਾਈ ਸਰਦਾਰ ਅਵਤਾਰ ਸਿੰਘ ਜੀ ਜੀਰਾ ਸਾਹਿਬ, ਜਗਰਾਜ ਸਿੰਘ ਕਟੋਰਾ ਜਿਹੜੇ ਹਲਕੇ ਦੇ ਇੰਚਾਰਜ ਲਾਏ ਗਏ ਜੀ, ਤੇ ਸੱਬਰਵਾਲ ਜੀ ਆਏ ਨੇ ਤੇ ਸਾਡੇ ਪ੍ਰਭਾਰੀ ਆਏ ਨੇ ਮੋਹਤ ਢੱਲ ਜੀ। ਇਹ ਮੀਟਿੰਗ ਦੇ ਵਿੱਚ ਅੱਜ ਸਾਰੇ ਅਹੁਦੇਦਾਰਾਂ ਦੀ ਮੀਟਿੰਗ ਕੀਤੀ ਗਈ ਜੀ ਤੇ ਜਾਣੀ ਕਿ ਪਹਿਲੀ ਮੀਟਿੰਗ ਦੇ ਵਿੱਚ ਸਾਰਿਆਂ ਨੂੰ ਆਪੋ ਆਪਣੇ ਕੰਮਾਂ ਦੀਆਂ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ ਤੇ ਲੋਕਾਂ ਨੂੰ ਵੱਧ ਤੋਂ ਵੱਧ ਅਪੀਲ ਕਰਦੇ ਆ ਕਿ ਵੀ ਸਾਡੇ ਪਾਰਟੀ ਨਾਲ ਜੁੜ ਕੇ ਤੇ ਆਉਣ ਵਾਲੇ ਜਿਹੜਾ ਪ੍ਰਧਾਨ ਮੰਤਰੀ ਦੁਬਾਰਾ ਨਰਿੰਦਰ ਮੋਦੀ ਨੂੰ ਬਣਾਇਆ ਜਾਵੇ, ਕਿਉਂਕਿ ਹਰਿਆਣਾ ਵੇਖੋ ਕਿੰਨਾ ਪਛੜਿਆ ਹੋਇਆ ਸੀ, ਅੱਜ ਪਹਿਲੇ ਨੰਬਰ ਤੇ ਆ ਗਿਆ। ਪੰਜਾਬ ਦਾ ਜਿਹੜੇ ਹਾਲਾਤ ਸੀ, ਲੋਕਾਂ ਨੂੰ ਆਮ ਆਦਮੀ ਪਾਰਟੀ ਤੋਂ ਬੜੀਆਂ ਆਸਾਂ ਸੀ, ਉਹਨਾਂ ਨੇ ਗਰੰਟੀਆਂ ਬੜੀਆਂ ਕੀਤੀਆਂ, ਸ਼ਰਤਾਂ ਬੜੀਆਂ ਕੀਤੀਆਂ ਸੀ, ਪਰ ਅੱਜ ਨਾ ਨਸ਼ਾ ਬੰਦ ਹੋਇਆ, ਨਾ ਰਿਸ਼ਵਤਖੋਰੀ ਬੰਦ ਹੋਈ ਆ ਜੀ, ਥਾਂ ਥਾਂ ਤੇ ਕ੍ਰਾਈਮ ਹੋ ਰਿਹਾ। ਇਸ ਕਰਕੇ ਤੁਸੀਂ ਦੇਖੋ ਯੂਪੀ ਦੇ ਵਿੱਚ ਜੋਗੀ ਦਾ ਰਾਜ ਆ, ਅੱਜ ਨਾ ਉੱਥੇ ਕੋਈ ਗੈਂਗਸਟਰ ਹੈਗਾ ਜੀ, ਨਾ ਉੱਥੇ ਕਿਸੇ ਤਰ੍ਹਾਂ ਦਾ ਕੋਈ ਕ੍ਰਾਈਮ ਨਹੀਂ ਹੈਗਾ। ਇਸ ਕਰਕੇ ਅਪੀਲ ਕਰਦੇ ਆ ਕਿ ਆਪਾਂ ਵੱਧ ਤੋਂ ਵੱਧ ਬੀਜੇਪੀ ਨਾਲ, ਭਾਈ ਨਰਿੰਦਰ ਮੋਦੀ ਨਾਲ ਜੁੜ ਕੇ ਆਪਣਾ ਜਿਹੜਾ ਸੰਗਠਨ ਨੂੰ ਵਧਾਈਏ ਤੇ ਆਉਣ ਵਾਲੀਆਂ ਸਮਾਂ ਚੋਣਾਂ ਦੇ ਵਿੱਚ ਵੱਧ ਤੋਂ ਵੱਧ ਲੋਕਾਂ ਨਾਲ ਜੋੜ ਕੇ ਜਿੱਤ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।